Hoshiarpur ਦੇ ਵਿੱਚ ਪੈਂਦੇ ਪਿੰਡ Bhagpur ਦੇ ਵਿੱਚ ਇੱਕ ਪ੍ਰਵਾਸੀ ਵੱਲੋਂ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਹੋ ਕੇ ਇੱਕ ਛੋਟੇ ਬੱਚੇ ਨਾਲ ਕੁਕਰਮ ਕਰਨ ਦੀ ਕੀਤੀ ਗਈ ਕੋਸ਼ਿਸ਼। ਮੌਕੇ ਤੇ ਪਿੰਡ ਵਾਲਿਆਂ ਨੇ ਕੀਤਾ ਕਾਬੂ ਅਤੇ ਕੀਤੀ ਛਿੱਤਰ ਪਰੇਡ। ਮੌਕੇ ਤੇ ਪੁਲਿਸ ਨੂੰ ਬੁਲਾ ਕੇ ਕੀਤਾ ਪੁਲਿਸ ਦੇ ਹਵਾਲੇ। ਕੀ ਹੈ ਪੂਰਾ ਮਾਮਲਾ, ਵੇਖੋ ਪੂਰੀ ਰਿਪੋਰਟ।
ਅੰਜੂ, ਮੈਂ ਕਿਹਾ ਉੱਥੇ ਥਾਣੇ ਪਹੁੰਚੋ, ਦੱਸੋ ਸਾਨੂੰ ਗੱਲਬਾਤ, ਆਪਣੇ ਬਿਆਨ ਲਿਖਾ ਦਿਓ, ਜੋ ਕਾਰਵਾਈ ਕਰਾਣੀ ਕਰਾਓ।
ਕਾਰਵਾਈ ਭਾਜੀ ਪਹਿਲੀ ਦੱਸੋ, ਪਹਿਲਾਂ ਕੀ ਹੋਇਆ?
ਨਹੀਂ, ਮੈਂ
ਹੁਣ ਵੀ ਇਹੀ ਕੁਝ ਹੋਇਆ।
ਆਪ ਅਸੀਂ ਤੁਹਾਡੀ ਫੋਟੋ।
ਸਰ ਜੀ, ਮੈਂ ਨਹੀਂ ਥਾਣੇ ਆ ਸਕਦੀ, ਮੈਂ ਨਹੀਂ ਥਾਣੇ ਆ ਸਕਦੀ, ਥਾਣੇ ਨਹੀਂ ਜਾਣਾ, ਮੈਂ ਥਾਣੇ ਨਹੀਂ।
ਉਹ ਆਪ ਹੈਂਡੀਕੈਪਡ ਹੋ।
ਅਸੀਂ ਆਪ ਹੈਂਡੀਕੈਪ ਆ।
ਆਉਣਾ ਤਾਂ ਪੈਣਾ ਹੀ ਹੈ।
ਨਹੀਂ ਅੰਕਲ, ਮੈਂ ਥਾਣੇ ਨਹੀਂ ਆ ਸਕਦੀ।
ਜਿਹੜੇ ਇਹਦੇ ਤੇ ਕੇਸ ਕੇਸ ਹੋ ਗਿਆ ਤਾਂ ਵੀ ਕੋਰਟ ਕਚਹਿਰੀਆਂ।
ਮੈਂ ਲੋਕਾਂ ਦੇ
ਕੀ ਨਾਮ ਤੁਹਾਡਾ?
ਤੇ ਉੱਥੇ ਲੈ ਕੇ ਚੱਲ ਗਿਆ, ਉਹਦੀ ਨਿੱਕਰ ਨੁੱਕਰ ਲਾ ਲਈ, ਉਹ ਜਨਾਨੀ ਨੇ
ਥਾਣੇ ਨਹੀਂ ਭੇਜਣਾ ਭਾਜੀ, ਥਾਣੇ ਨਹੀਂ ਭੇਜਣਾ।
ਸਾਰਾ ਲੈ ਕੇ ਨਹੀਂ ਜਾਣਾ ਹਜੇ।
ਹਲੇ ਸਿੰਘ ਹੋ ਗਈ।
ਇਹਨਾਂ ਨੂੰ ਹਦਾਇਤਾਂ ਪਹਿਲਾਂ ਦੇ ਦਿੱਤੀਆਂ, ਇਹਨਾਂ ਨੂੰ ਇਹਨਾਂ ਇਹਨੂੰ ਤਾਂ ਸ਼ਾਮ ਨੂੰ
ਥਾਣੇ ਨਹੀਂ ਭੇਜਣਾ।
ਦੇਖੋ ਜੀ, ਉੱਥੋਂ ਪਹਿਲਾਂ ਸਿੰਘ ਆ ਦਿਓ, ਸਿੰਘ ਆਉਣ ਤੇ ਉਸ ਤੋਂ ਬਾਅਦ ਜਿੱਥੇ ਮਰਜ਼ੀ ਉੱਥੇ ਜਾਉਂਗੇ, ਉੱਦਾਂ ਨਹੀਂ ਜਾਓਗੇ, ਉੱਦਾਂ ਨਹੀਂ ਜਾਣਾ ਜੀ। ਭਾਜੀ।
ਨਹੀਂ ਨਹੀਂ ਮੰਨਿਆ।
ਭਾਜੀ, ਇਹ ਲੈ ਲਿਓ ਉੱਥੇ ਆਪਾਂ।
ਹਾਂਜੀ, ਕੀ ਮਾਮਲਾ, ਕੀ ਗੱਲ ਗੱਲ ਕੀ ਹੋਈ ਹੈ?
ਬੱਚੇ ਨੇ ਬਲਾਤਕਾਰ ਕਰ ਲਿਆ ਸੀਗਾ ਸਿਵਿਆਂ ਵਿੱਚ ਲਿਜਾ ਕੇ, ਉਹਦੇ ਕੱਪੜੇ ਖੋਲੇ ਹੋਏ ਸੀਗੇ। ਮੌਕੇ ਤੇ ਮੈਂ ਜਾ ਕੇ ਦੇਖਿਆ, ਮੈਂ ਬੱਚਾ ਛਡਾਇਆ ਹੈ ਜੀ। ਮੁੜ ਕੇ ਇਹ ਭੱਜ ਗਿਆ, ਇਹਦੀ ਮਾਂ ਨੇ ਜੰਗਲ ਚ ਲੁਕੋ ਲਿਆ।
ਇਹ ਸ਼ਰਾਬ
ਹੈਂਡੀਕੈਪ ਆ ਮੇਰਾ ਮੁੰਡਾ ਸੀ ਮਾਂ ਕੋਲ।
ਇਹਨੂੰ ਲੈ ਕੇ ਗਏ ਸੀ?
ਅੰਦਰ ਰੂਮ ਦੇ ਵਿੱਚ ਇਹਨੂੰ ਚੱਕ ਕੇ ਲੈ ਕੇ ਗਿਆ ਮੇਰੇ ਮੁੰਡੇ ਨੂੰ।
ਕਿੰਨੇ ਵਜੇ ਦੀ ਗੱਲ ਹੈ?
ਹਾਂਜੀ, ਹੋ ਗਿਆ ਹੁਣੇ ਤੇ ਦੋ ਕੁ ਘੰਟਿਆਂ ਦੀ ਗੱਲ ਆ।
ਸਵੇਰ ਦੀ ਗੱਲ ਆ।
ਹਾਂਜੀ, ਇਹਨੂੰ ਰੂਮ ਵਿੱਚ ਚੱਕ ਕੇ ਲੈ ਕੇ ਗਿਆ, ਇਹਨੂੰ ਕਹਿੰਦਾ ਤੇਰੇ- ਤੈਨੂੰ ਠੋਕਣਾ, ਕਹਿੰਦਾ ਮੈਨੂੰ ਵੀ ਕਹਿੰਦਾ ਕੱਪੜੇ ਤੇ ਖੋਲੇ, ਉਹਦਾ ਮੂੰਹ ਕੁੱਟਿਆ ਹੋਇਆ ਸੀ।
ਕੱਪੜੇ ਖੋਲੇ ਹੋਏ ਸੀਗੇ।
ਲੈ ਕੇ ਗਿਆ ਮੂੰਹ ਬੰਦ ਕਰਕੇ। ਮੇਰੇ ਮੁੰਡੇ ਨੂੰ ਚੱਕ ਕੇ ਲੈ ਕੇ ਗਿਆ ਏ।
ਤੁਸੀਂ ਜਾ ਕੇ ਦੇਖਿਆ?
ਹਾਂਜੀ, ਮੈਂ ਮੌਜੂਦਾ ਇੱਧਰ ਨੂੰ ਆ ਰਹੀ ਸੀ ਤੇ ਬੱਚਾ ਰੋ ਰਿਹਾ ਸੀ ਜ਼ੋਰ ਜ਼ੋਰ ਨਾਲ, ਬਚਾਓ ਮੈਨੂੰ ਭੂਆ ਬਚਾਓ, ਤੇ ਮੈਂ ਬਚਾਇਆ ਬੱਚੇ ਨੂੰ। ਉਸ ਤੋਂ ਬਾਅਦ ਇਹ ਛੁੱਟ ਕੇ ਮੁੰਡਾ ਮੇਰੇ ਤੋਂ ਭੱਜ ਗਿਆ, ਇਹਨੂੰ ਜੰਗਲ 'ਚ ਜਾ ਕੇ ਮੈਂ ਫੜਿਆ ਜੀ।
ਮੈਨੂੰ ਵੀ ਇਹ ਗਲਤ
ਤੇ ਗਲਤ ਇਹਨੂੰ ਵੀ ਬੋਲਿਆ ਜਦੋਂ ਅਸੀਂ ਇਹਨੂੰ ਕੁੱਟਿਆ ਮਾਰਿਆ।
ਜਿਹੜਾ ਇਹ ਭਈਆ ਇੱਥੇ ਹੀ ਰਹਿੰਦਾ ਹੈ?
ਹਾਂਜੀ, ਆਹ ਟਮਾਟਰ ਵਿੱਚ ਰਹਿੰਦਾ।
ਤਾਂ ਇਹ ਵੀ ਗੱਲ ਇਹਨੇ ਮੂੰਹ ਤੇ ਬੋਲੀ ਗਈ ਆ।
ਕੀ ਕਹਿੰਦਾ ਜੀ?
ਕਹਿੰਦਾ ਮੈਂ ਤੇਰੇ ਨਾਲ ਵੀ ਗਲਤ ਕੰਮ ਕਰਨਾ, ਤੂੰ ਮੇਰੇ ਅੱਗੇ ਤੇ ਆ। ਕਹਿੰਦਾ ਭਈਏ ਕਢਾਓ, ਸਾਡੀ ਇਹੀ ਮੰਗ ਹੈ ਵੀ ਭਈਏ ਕਢਾਓ।
ਇਹ ਤੋਂ ਨਿਕਲਣੇ ਚਾਹੀਦੇ ਨੂੰ ਪੁਲਿਸ ਨਹੀਂ ਲੈ ਕੇ ਜਾਊਗੀ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਨਿਆਣੇ ਬਾਹਰ ਗਲੀਆਂ 'ਚ ਫਿਰਦੇ, ਸਕੂਲੇ ਜਾਂਦੇ, ਕੌਣ ਜ਼ਿੰਮੇਵਾਰ ਆ? ਸਾਨੂੰ ਇਨਸਾਫ ਚਾਹੀਦਾ। ਭਈਏ ਭਜਾਓ, ਪੰਜਾਬ ਬਚਾਓ।
ਚਾਰ ਇਹਨਾਂ ਦੇ
ਚਾਰ ਦਿਨ ਨੂੰ ਪਹਿਲਾਂ ਕੁੱਤਿਆਂ ਵਾਂਗੂ ਘੁੰਮਦਾ ਆ, ਸਾਨੂੰ ਕੀ ਪਤਾ। ਸਾਰੀ ਰਾਤ ਸਾਡੇ ਬੱਚੇ ਸੇਫ ਹੈ। ਪੰਜਾਬ ਭਈਏ ਭਜਾਓ, ਪੰਜਾਬ ਬਚਾਓ।
ਕਰਦੇ ਹਾਂ ਜੀ ਪੁੱਛ ਪੜਤਾਲ।
ਇਹ ਕੌਣ ਹੈਗਾ ਪ੍ਰਵਾਸੀ ਇਹ?
ਪ੍ਰਵਾਸੀ ਹੈ ਜੀ।
ਕਿੱਥੇ ਕੰਮ ਕਰਦਾ, ਕੋਈ ਪਤਾ ਲੱਗਾ?
ਇਹ ਨਹੀਂ ਪਤਾ ਲੱਗਿਆ ਜੀ।
ਕੰਮ ਵਗੈਰਾ
ਕੰਮ ਨਹੀਂ ਕਰਦਾ ਜੀ।
ਭਾਜੀ ਤੁਸੀਂ ਬੋਲੋ, ਉਹਨਾਂ ਦੀ ਉਹਨਾਂ ਦਾ ਬਿਆਨ ਲੈ ਰਹੇ ਨਾ ਮੈਂ, ਤੁਸੀਂ ਚੁੱਪ ਰਹੋ ਤੁਸੀਂ।
Bhagpur ਹੈ ਜੀ।
ਅੱਛਾ ਜੀ, ਇਹ ਇਨਫੋਰਮੇਸ਼ਨ ਕਿਹਨੇ ਦਿੱਤੀ ਸੀਗੀ?
ਇਨਫੋਰਮੇਸ਼ਨ ਪਿੰਡ ਤੋਂ ਹੀ ਆਈ ਸੀਗੀ ਮੋਬਾਈਲ ਤੇ। ਇਹਨਾਂ ਨੇ ਕਿਹਾ ਵੀ ਇੱਕ ਪ੍ਰਵਾਸੀ ਮਜ਼ਦੂਰ ਹੈ ਜੋ ਕਿ ਕਿਸੇ ਅੰਗਹੀਣ ਬੱਚੇ ਨਾਲ ਕੋਈ ਗਲਤ ਕੰਮ ਕਰਨ ਲੱਗਾ ਤੇ ਜਿਸ ਨੂੰ ਅਸੀਂ ਪੁੱਛ ਪੜਤਾਲ ਲਈ ਨਾਲ ਲਈ ਆ ਰਹੇ ਹਾਂ। ਥਾਣੇ ਜਾ ਕੇ ਇਹਦੀ ਪੁੱਛ ਪੜਤਾਲ ਕਰਦੇ ਹਾਂ।
ਕੋਈ ਇਹਦੀ ਆਇਡੈਂਟੀਫਿਕੇਸ਼ਨ ਨਿਕਲੀ ਜੀ?
ਨਹੀਂ, ਆਇਡੈਂਟੀਫਾਈ ਕੁਛ ਨਹੀਂ, ਕੁਛ ਨਹੀਂ ਨਿਕਲੀ।
ਕੋਈ ਆਧਾਰ ਕਾਰਡ ਵਗੈਰਾ?
ਇਹ ਵੀ ਕਹਿੰਦੇ ਵਿਹਲੇ ਘੁੰਮਦਾ ਸੀਗਾ ਜੀ ਇੱਥੇ ਕਾਫੀ ਚਿਰ ਤੋਂ। ਅੱਜ ਦੇਖਦੇ ਹਾਂ ਇਹਨੂੰ ਲਿਜਾ ਕੇ ਥਾਣੇ।
ਰਹਿੰਦਾ ਕਿੱਥੇ ਪਤਾ ਲੱਗਾ ਕੁਝ, ਰਹਿ ਕਿੱਥੇ ਰਿਹਾ?
ਰਹਿ ਰੂ ਦਾ ਕੁਛ ਨਹੀਂ ਪਤਾ ਲੱਗਿਆ ਜੀ। ਕਹਿੰਦੇ ਇਹਦੇ ਇਹ ਇਹ ਇਸੇ ਪਿੰਡ 'ਚ ਹੀ ਰਹਿੰਦਾ ਸੀਗਾ Bhagpur 'ਚ।
ਮੇਰਾ ਨਾਮ ਮਨੀਸ਼ ਸਿੰਘ ਜੀ।
ਹਾਂਜੀ ਭਾਜੀ, ਕੀ ਮਾਮਲਾ ਹੈ?
ਇਲਜ਼ਾਮ ਇਹ ਆ ਜੀ, ਇਹਨੇ ਅੰਗਹੀਣ ਬੱਚੇ ਨੂੰ ਅੰਗਹੀਣ ਬੱਚੇ ਨੂੰ ਘਰੋਂ ਕੱਢ ਲਿਆ, ਮੂੰਹ ਘੁੱਟ ਕੇ ਲੈ ਗਿਆ ਅ, ਕਬਰਾਂ ਦੇ ਵਿੱਚ ਲਿਜਾ ਕੇ ਉਹਨਾਂ ਗਲਤ ਕੰਮ ਕਰਦਾ ਪਿਆ ਸੀ।
ਤੇ ਦੇਖਿਆ ਕਿਹਨੇ ਜੀ?
ਦੇਖਿਆ ਜੀ, ਨਾਲ ਹੀ ਗੁਆਂਢ ਨੇ ਕਿਹਾ ਕਿ ਉਹਨੇ ਦੇਖਿਆ ਤੇ ਉਹਨੇ ਆ ਕੇ ਰੌਲਾ ਪਾਇਆ ਬੱਚੇ ਨੇ। ਬੱਚੇ ਨੇ।
ਮੋਬਾਈਲ ਭਾਈ ਤੁਹਾਡਾ?
ਭਾਜੀ ਯਾਰ ਅਸੀਂ ਮੈਂ ਕਰ ਲੈਣਾ ਯਾਰ, ਤੁਸੀਂ ਏਦਾਂ ਕਿਉਂ ਕਰਦੇ ਪਏ ਹੋ?
ਨਾ ਜੀ ਭਾਈ, ਇਹਨੇ ਕੋਈ ਪੇਪਰ ਹਾਲੇ ਪੰਜ ਦਸ ਦਿਨ ਨਹੀਂ ਹੋਏ।
ਕਿੰਨੀ ਦੇਰ ਤੋਂ- ਤੇ ਭਾਜੀ ਅਹ, ਇੰਨੀ ਦੇਰ ਦਾ ਰੌਲਾ ਪਿਆ Hoshiarpur, ਐਡਾ ਵੱਡਾ ਕਾਂਡ ਹੋ ਚੁੱਕਾ ਹੈ, ਤੁਸੀਂ ਹਜੇ ਵੀ ਇਹ ਕਿਉਂ ਨਹੀਂ ਇਹ-
ਕੋਈ ਵੈਰੀਫਿਕੇਸ਼ਨ ਕਰਵਾਈ?
ਭਾਜੀ ਨੂੰ ਕਿਹਾ ਸੀ ਅਸੀਂ, ਇਹ ਕਹਿੰਦੇ ਪੰਜ ਦਿਨਾਂ ਬਾਅਦ ਸਾਨੂੰ ਪੇਪਰ ਮਿਲਣੇ। ਨਿਹੰਗ ਆਏ ਸੀਗੇ, ਉਹ ਟਾਈਮ ਦੇ ਕੇ ਗਏ ਸੀ ਇਹਨਾਂ ਨੂੰ, ਠੀਕ ਹੈ ਨਹੀਂ? ਇਹਨਾਂ ਨੂੰ ਮਹੀਨੇ ਦਾ ਟਾਈਮ ਦੇ ਦਿੱਤਾ ਸੀ, ਮੈਂ ਦਿੱਤਾ ਪੰਦਰਾਂ ਦਿਨ ਦਾ ਟਾਈਮ, ਠੀਕ ਹੈ ਨਾ? ਇਹਨੇ ਪੰਜ ਦਿਨ ਰਹਿੰਦੇ ਕਿ ਨੇ ਪੰਜ ਦਿਨਾਂ ਬਾਅਦ ਸਾਨੂੰ ਪੇਪਰ ਦੇ।
ਸਰਕਾਰ ਵੀ ਕਹਿੰਦੀ ਜਦੋਂ ਕੋਈ ਕਿਰਾਏਦਾਰ ਰੱਖਦੇ ਪਹਿਲਾਂ ਵੈਰੀਫਿਕੇਸ਼ਨ ਕਰਾਓ, ਉਹਦਾ ਆਧਾਰ ਕਾਰਡ ਲਓ ਤਾਂ ਲਓ। ਕੋਈ ਆਧਾਰ ਕਾਰਡ ਵਗੈਰਾ ਲਿਆ?
ਤੁਹਾਡੀ ਗੱਲ ਮੈਂ ਮੰਨਦਾ, ਬਾਕੀਆਂ ਦੇ ਹੈਗੇ ਆ। ਇਹਦਾ ਇਹ ਸਾਡੇ ਕੋਲ ਦਸ ਦਿਨ ਹੋਏ ਆ ਆਏ ਨੂੰ, ਬਸ ਇਹ ਤੋਂ ਨਹੀਂ ਰਹਿੰਦਾ ਸੀ।
ਭਾਜੀ,
ਕੰਮ ਕਿੱਥੇ ਕਰਦਾ ਸੀ ਇਹ?
ਇਹ ਫੈਕਟਰੀ ਕਰਦਾ।
ਭਾਜੀ ਜਦੋਂ ਮਾਲਕ ਮਕਾਨ ਰੱਖਦਾ, ਆਧਾਰ ਕਾਰਡ ਵਗੈਰਾ ਉਹ ਤਾਂ ਲੈਂਦਾ ਹੀ ਆ।
ਤੁਹਾਨੂੰ ਕੋਈ ਪਤਾ
ਭਾਜੀ ਮੈਂ ਤੁਹਾਡੀ ਗੱਲ ਸਮਝਦਾ, ਉਦੋਂ ਨਿਹੰਗ ਆਏ ਨਾ, ਉਹ ਕਹਿੰਦੇ ਇਹਨਾਂ ਕੋਲ ਪੇਪਰ ਬਣਾ ਕੇ ਸਾਨੂੰ ਦਿਓ।
ਹੁਣ ਉਹ ਕਾਰਡ ਕਰਦਾ ਨੱਠ ਜਾਂਦਾ ਤੇ ਕੌਣ ਜ਼ਿੰਮੇਵਾਰ ਹੁੰਦਾ ਹੈ?
ਸਮਝਦਾ ਗੱਲ।
ਭਾਜੀ ਉਹ ਕਹਿੰਦੇ ਪੰਜ ਦਿਨਾਂ ਬਾਅਦ।
ਭਾਜੀ ਉਹ ਪੰਜ ਦਿਨਾਂ ਬਾਅਦ ਸਾਨੂੰ ਦੇ ਦੇਣੇ ਡਾਕੂਮੈਂਟ। ਕੋਈ ਭਰਾ ਮੇਰਾ ਜੀ।
ਅੱਛਾ, ਨਹੀਂ ਵੀ ਤੁਹਾਡੇ ਫਰਜ਼ ਨਹੀਂ ਬਣਦਾ ਕਿ ਪੰਜ ਦਿਨ ਜਾਂ ਦਸ ਦਿਨ ਜਿਸ ਦਿਨ ਰੱਖਦੇ ਉਸ ਦਿਨ ਆਧਾਰ ਕਾਰਡ
ਭਾਜੀ ਪਰਸੋਂ ਦਾ ਅਸੀਂ ਆਏ ਆ।
ਮਾਰੇ ਆਹ ਦੇਖੋ, ਕੋਈ ਬੰਦਾ ਰਹੇ, ਉਹ ਕਹਿੰਦੇ ਪੰਜ ਦਿਨ ਸਾਨੂੰ ਦਿਓ।
ਨਹੀਂ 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 ਭਾਜੀ, ਐਡਾ ਵੱਡਾ ਕਾਂਡ ਪਹਿਲਾਂ Hoshiarpur ਚ ਹੋਇਆ ਤੇ ਤੁਹਾਨੂੰ ਹਜੇ ਤੱਕ ਵੀ ਸੇਧ ਨਹੀਂ ਮਿਲੀ ਉਸ ਚੀਜ਼ ਦੀ।
ਪਹਿਲਾਂ ਇੱਧਰ ਆ ਫੈਕਟਰੀਆਂ ਦੇ ਭਈਆ ਬਹੁਤ ਸਾਡੇ।
ਅਸੀਂ ਨਹੀਂ ਜਾਣਦੇ ਨੇ।
ਸਿੱਧੀ ਗੱਲ ਵਾ, ਮੁੜ ਕੇ ਨੁਕਸਾਨ ਹੋਵੇ, ਮੁੜ ਕੇ ਆਉਣਾ ਵੀ ਤੁਹਾਨੂੰ ਹੀ ਲੈਣਾ। ਫਿਰ ਤੁਸੀਂ ਤਾਂ ਕਹੋ ਕਿ ਨਹੀਂ ਆਉਣਾ। ਫੇਰ ਉਹ ਉਹ ਤਾਂ ਲੱਗ ਚੀਜ਼
ਹੁਣ ਬਾਬਿਆਂ ਨੇ ਵੀ ਇਹਨਾਂ ਨੇ ਉਹਨਾਂ ਨੂੰ ਦੇਣਾ, ਉਹਨਾਂ ਨੇ ਵੀ ਉਹ ਪਤਾ ਨਹੀਂ ਕਦੋਂ ਉਹਨਾਂ ਨੂੰ ਆਉਣਾ, ਘੰਟੇ ਨੂੰ ਆਉਣਾ।
ਭਾਜੀ ਸਾਡੇ ਸੇਵਾ ਹੀ ਨਹੀਂ ਹੈਗਾ।
ਨਹੀਂ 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 ਏਦਾਂ ਭਾਜੀ, ਏਦਾਂ ਨਹੀਂ ਜਾ।
ਅੱਜ ਇਹ ਰਾਤ ਦੇ ਦੋ ਵਜੇ ਤੱਕ ਕੀ
ਸਾਡੇ ਵੱਸੋਂ ਬਾਹਰ ਜੇ ਕਿਸੇ ਦਾ ਨਿਆਣਾ ਹੋ ਗਿਆ, ਫੇਰ ਵੀ ਤਾਂ ਤੁਸੀਂ ਹੀ ਆਉਣਾ। ਉਸ ਵੇਲੇ ਤੁਸੀਂ ਜੇ ਤੁਹਾਡੇ ਮੂੰਹ ਤੇ ਜਵਾਨ ਵੀ ਨਹੀਂ ਭਾਜੀ ਹੁਣੇ ਫਿਰ।
ਨਾ, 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 ਨਾ।
ਆਈ ਜਾਣੇ
ਭਾਜੀ ਇਹ ਦੇਖ ਲਿਆ, ਹਰਵੀਰ ਭਾਈ ਦੇਖ ਹੀ ਲਿਆ ਸਭ ਕੁਝ।
ਉਹ ਕਰਦੇ ਨੇ ਪਾੜ ਪੂੜ ਕੇ ਤੇ ਸਾਡੇ ਹਵਾਲੇ ਦੇ ਦਿੰਦੇ ਲਾਸ਼ ਬੱਚਿਆਂ ਦੀ।
ਦੋ ਮਿੰਟ ਬੀਬੀ ਬੀਬੀ ਦੋ ਮਿੰਟ, ਦੋ ਮਿੰਟ।